ਆਉਂਦੀ ਹੈ, ਉਹ ਤੁਹਾਨੂੰ ਦੱਸਦੇ ਹਾਂ। ਜਿਵੇਂ ਆਪਾਂ ਆਪ ਮੈਗਨੇਟ ਦਾ ਟਾਪਾ ਖੋਲਿਆ, ਇਹ ਤੁਹਾਨੂੰ ਦਿਖਾਉਣ ਦੇ ਮਾਰੇ ਖੋਲਿਆ ਵੀ, ਠੀਕ ਹੈ। ਤੇ ਆ ਵਾਇਰ ਵਗੈਰਾ ਸਾਰੀ ਅਸੀਂ ਪੱਟੀ ਖੜੇ ਆ। ਤੇ ਪਹਿਲਾਂ ਕੀ ਹੁੰਦਾ ਹੈ, ਕਈ ਵਾਰੀ ਮੋਟਰਸਾਈਕਲ ਦੇ ਸੈਲਫ। ਲੈ ਵੀ ਅੱਜ ਆਪਣੇ ਲਈ ਮੋਟਰਸਾਈਕਲ ਆਇਆ, ਕੰਮ ਪੂਰਾ ਫਸਿਆ ਹੈ, ਠੀਕ ਹੈ। ਸਪਲੈਂਡਰ ਮੋਟਰਸਾਈਕਲ ਹੈ। ਤੇ ਪਹਿਲਾਂ ਬਾਈ ਨਾਲ ਪੁੱਛਾਂਗੇ ਵੀ ਕਿੰਨੇ ਕੁ ਮਕੈਨਿਕਾਂ ਲਵੇ ਆਇਆ ਤੇ ਕੀ ਕੀ ਦਿੱਕਤ ਆਈਆਂ, ਕਿੰਨੇ ਕੁ ਪੈਸੇ ਲੱਗ ਗਏ। ਬਾਈ ਨਾਲ ਕਰਾਉਂਦੇ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਕਿੱਥੇ ਕਿੱਥੇ ਦਿਖਾ ਲਿਆ ਬਈ ਮੋਟਰਸਾਈਕਲ?
ਇਹਦਾ ਬਹੁਤ ਮਿਸਤਰੀ ਨੇ ਲਵੇ ਵਗ ਗਿਆ।
ਕੀ ਦਿੱਕਤ ਆ ਰਹੀ ਹੈ?
ਇਹਦੇ ਝੂਟੇ ਮਾਰਨੋਂ ਨਹੀਂ ਹਟਦਾ ਮੋਟਰਸਾਈਕਲ।
ਝੂਟੇ ਮਾਰਦਾ, ਕਰੰਟ ਛੱਡ ਜਾਂਦਾ ਹੈ।
ਹਾਂ, ਕਰੰਟ ਛੱਡ ਜਾਂਦਾ।
ਕੀ ਕੀ ਸਮਾਨ ਬਦਲਿਆ?
ਇਹਦੀ ਆ ਵੀ ਬਦਲੀ ਹੋਈ ਆ।
ਆਹ ਕੋਇਲ ਜੀ ਇਹ ਬਦਲੀ, ਹੋਰ ਪਲੱਗ ਪਲੱਗ ਹੀ ਬਦਲਤਾ, ਹਟਿਆ ਹਜੇ ਨਹੀਂ ਹੈਗਾ।
ਹਾਂ, ਪਲੱਗ ਵੀ ਬਦਲਤਾ ਇਹਦਾ, ਅਜੇ ਵੀ ਨਹੀਂ ਹਟਿਆ।
ਲੈ ਫਿਰ ਤੁਹਾਨੂੰ ਅੱਜ ਸੱਪ ਕੱਢ ਕੇ ਦਿਖਾਵਾਂਗੇ ਵੀ ਸੱਪ ਇਹਦੇ ਵਿੱਚ ਵੜਦਾ ਕਿੱਥੇ ਕਿੱਥੇ ਹੈ।
ਕੱਢ ਦੇ ਕੱਢ।
ਲੈ ਵੀ ਕੈਮਰਾ ਇੱਧਰ ਲਿਆ ਮੁੰਡਿਆ। ਤੇ ਜਿਹੜੇ ਵੀ ਬਾਈਆਂ ਨੂੰ ਇਹ ਪ੍ਰੋਬਲਮ ਆਉਂਦੀ ਹੈ, ਗੁੱਸਾ ਨਾ ਕਰਿਓ ਬਈ, ਜਿਹੜੇ ਵੀਰ ਨੇ ਵੀਡੀਓ ਦੇਖਣੀ ਉਹ ਦੇਖ ਲਿਓ। ਇਹ ਉਹਨਾਂ ਵੀਰਾਂ ਬਾਰੇ ਜਿਹਦਾ ਨਹੀਂ ਪਤਾ ਲੱਗਦਾ, ਉਹਨਾਂ ਵਾਸਤੇ ਵੀਡੀਓ ਹੈ, ਠੀਕ ਹੈ। ਕੋਈ ਬਾਈ ਕਹਿੰਦੇ ਨੇ ਯਾਰ ਵੱਡਾ ਜਾਣਕਾਰ ਬਣਿਆ ਫਿਰਦਾ, ਜਿਹੜਾ ਜਾਣਦਾ ਹੈ ਉਹ ਸਾਡੀ ਵੀਡੀਓ ਨੂੰ ਗਾਹਾਂ ਕੱਢ ਦੋ। ਇਹ ਉਹਨਾਂ ਵੀਰਾਂ ਵਾਸਤੇ ਹੈ ਜਿਹੜੇ ਮੁੰਡੇ ਕੰਮ ਕਰਨਾ ਥੋੜਾ ਮੋਟਾ ਦਿੱਕਤ ਆਉਂਦੀ ਹੈ, ਪ੍ਰੋਬਲਮ ਆਉਂਦੀ ਹੈ, ਉਹਨਾਂ ਵੀਰਾਂ ਵਾਸਤੇ ਵੀਡੀਓ ਹੈ, ਕਿਉਂਕਿ ਮੇਰਾ ਫਰਜ਼ ਹੈ ਮੈਂ ਉਹਨਾਂ ਨੂੰ ਦੱਸਣਾ, ਕਿਉਂਕਿ ਸਭ ਤੋਂ ਜ਼ਿਆਦਾ ਪੋਸਟ ਮੇਰੀ ਇਹੀ ਰਹਿੰਦੀ ਹੈ ਵੀ ਜਿੰਨਾ ਵੀ ਕੰਮ ਮੈਂ ਜਾਣਦਾ ਤੇ ਜਿਹੜੇ ਮਕੈਨਿਕ ਭਰਾ ਨੇ ਸਾਡੇ ਜਿਹੜੇ ਥੋੜਾ ਮੋਟਾ ਕੰਮ ਘੱਟ ਜਾਣਦੇ ਨੇ, ਉਹਨਾਂ ਵਾਸਤੇ ਮੇਰੀ ਵੀਡੀਓ ਹੁੰਦੀਆਂ ਨੇ। ਤੇ ਜਿਹੜੇ ਵਧੀਆ ਕਲਾਕਾਰ ਨੇ ਤੇ ਵਧੀਆ ਕੰਮ ਦੇ ਵਿੱਚ ਮਾਹਰ ਨੇ, ਉਹਨਾਂ ਤੋਂ ਦੇਖਣ ਦੀ ਲੋੜ ਹੀ ਨਹੀਂ। ਤੇ ਕੱਢ ਦਿਆ ਕਰੋ ਬਾਈ ਬਣ ਕੇ, ਗਲਤ ਕਮੈਂਟ ਨਾ ਕਰੋ, ਠੀਕ ਹੈ ਜੀ। ਆਪਾਂ ਹੁਣ ਆਉਂਦੇ ਹਾਂ ਪੁਆਇੰਟ ਦੇ ਉੱਪਰ। ਤੇ ਜਿਹੜੇ ਜਿਹੜੇ ਵੀਰਾਂ ਨੂੰ ਇਹ ਦਿੱਕਤ ਆਉਂਦੀ ਹੈ ਵੀ ਇਹਦੇ ਵਿੱਚ ਕਿੱਥੇ ਪ੍ਰੋਬਲਮ ਆਉਂਦੀ ਹੈ, ਉਹ ਤੁਹਾਨੂੰ ਦੱਸਦੇ ਹਾਂ। ਜਿਵੇਂ ਆਪਾਂ ਆਪ ਮੈਗਨੇਟ ਦਾ ਟਾਪਾ ਖੋਲਿਆ, ਇਹ ਤੁਹਾਨੂੰ ਦਿਖਾਉਣ ਦੇ ਮਾਰੇ ਖੋਲਿਆ ਵੀ, ਠੀਕ ਹੈ। ਤੇ ਆ ਵਾਇਰ ਵਗੈਰਾ ਸਾਰੀ ਅਸੀਂ ਪੱਟੀ ਖੜੇ ਆ। ਤੇ ਪਹਿਲਾਂ ਕੀ ਹੁੰਦਾ ਹੈ, ਕਈ ਵਾਰੀ ਮੋਟਰਸਾਈਕਲ ਦੇ ਸੈਲਫ ਦੀਆਂ ਜਿਹੜੀਆਂ ਗੋਲੀਆਂ ਹੁੰਦੀਆਂ ਨੇ, ਉਹਦੇ ਵਿੱਚ ਛੋਟੇ ਛੋਟੇ ਸਪਰਿੰਗ ਹੁੰਦੇ ਨੇ, ਉਹ ਟੁੱਟ ਕੇ ਕੀ ਹੁੰਦੇ ਨੇ, ਆਹ ਮੈਗਨੇਟ ਦੇ ਵਿੱਚ ਲੱਗ ਜਾਂਦੇ ਨੇ। ਆ ਜਿਹੜਾ ਪਿਕਅਪ ਕੋਇਲ ਦਾ ਮੈਗਨੇਟ ਹੁੰਦਾ ਇਹਦੇ ਵਿੱਚ, ਆ ਦਿਖਾ ਦੇਣਾ ਤੁਹਾਨੂੰ, ਇਹ ਆ ਦੇਖੋ ਜੀ, ਆ ਚਿਪ ਰਿਹਾ ਨਾ, ਇਹਦੇ ਵਿੱਚ ਕਈ ਵਾਰ ਸਪਰਿੰਗ ਲੱਗ ਕੇ ਅਰਥ ਕਰਨ ਲੱਗ ਜਾਂਦਾ ਹੈ, ਠੀਕ ਹੈ ਜੀ। ਪਹਿਲਾ ਨੰਬਰ ਤੁਸੀਂ ਇਹ ਦੇਖਣਾ ਹੈ, ਕਿਉਂਕਿ ਸਾਰੇ ਮੋਟਰਸਾਈਕਲ ਨੂੰ ਨਹੀਂ ਪੱਟਣਾ। ਪਹਿਲੇ ਨੰਬਰ ਤੇ ਤੁਸੀਂ ਇਹ ਚੀਜ਼ ਨੂੰ ਦੇਖਣਾ, ਇਹਨੂੰ ਖੋਲ ਕੇ ਦੇਖੋ ਵੀ ਇਹ ਚੀਜ਼ ਸਹੀ ਹੈ, ਵੀ ਇਹਦੇ ਵਿੱਚ ਕਾਰਬਨ ਵਗੈਰਾ ਜਾਂ ਜਾਂ ਲੋਹੇ ਦਾ ਕਚਰਾ ਵਗੈਰਾ ਤਾਂ ਨਹੀਂ ਆਇਆ ਹੈ, ਇਹਦਾ ਚੈੱਕ ਕਰਕੇ ਦੇਖ ਲਓ, ਠੀਕ ਹੈ ਜੀ। ਇਹਨੂੰ ਰੱਖਾਂਗੇ ਸਾਈਡ ਤੇ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਇੱਧਰ ਹੀ ਆਇਆ ਮੁੰਡੇ। ਉਸ ਤੋਂ ਬਾਅਦ ਆਹ ਆਰ ਆਰ ਬੁਲਟ ਹੈ, ਕਿਉਂਕਿ ਜਿਹੜੀ ਆਹ ਸਪਲਾਈ ਹੁੰਦੀ ਹੈ ਇਹ ਬਹੁਤ ਮੋਟਰਸਾਈਕਲਾਂ ਦੇ ਨਾ ਉਰੋਂ ਕੱਟ ਜਾਂਦੀ ਹੈ। ਇਹ ਇਕੱਲੀ ਇਹੀ ਤਾਰ ਕੱਟਦੇ, ਬਾਕੀ ਹੋਰ ਤਾਰ ਨੂੰ ਕੋਈ ਦਿੱਕਤ ਨਹੀਂ ਆਉਂਦੀ, ਕਿਉਂਕਿ ਇਹ ਵਾਰ-ਵਾਰ ਜਿਹੜਾ ਕਰੰਟ ਦਾ ਚੱਲਦਾ ਉਹਦੇ ਕਾਰਨ ਉਰੋਂ ਜਿੱਥੋਂ ਵੀ ਮਾੜੀ ਮੋਟੀ ਵੀਕ ਹੋ ਜਾਂਦੀ ਹੈ। ਬਹੁਤ ਸਾਰੇ ਮੋਟਰਸਾਈਕਲਾਂ ਦੇ ਵਿੱਚ ਸਾਨੂੰ ਲਵੇ ਕੇਸ ਆਏ ਨੇ, ਇੱਥੋਂ ਵੀਕ ਹੋ ਜਾਂਦੀ ਹੈ, ਠੀਕ ਹੈ। ਇਹ ਵੀ ਪ੍ਰੋਸੈਸ ਸਹੀ ਹੈ। ਤੇ ਉਸ ਤੋਂ ਬਾਅਦ ਕੀ ਪੁਆਇੰਟ ਹੈ ਜਿਹੜਾ ਤੁਹਾਨੂੰ ਦੱਸਣਾ ਚਾਹੁੰਦੇ ਆ, ਇੱਧਰ ਦੀ ਆ ਜਾਓ।
ਜਿਹੜੀ ਆ ਵਾਇਰ ਹੁੰਦੀ ਆ, ਆਹ ਉਰੇ ਜੋੜ ਹੁੰਦੇ ਨੇ, ਕਿਉਂਕਿ ਜਿਹੜਾ ਆਪਾਂ ਧੋਂਦੇ ਕਰਦੇ ਆ, ਇਹਦੇ ਵਿੱਚ ਪਾਣੀ ਪੈ ਜਾਂਦਾ ਹੈ। ਪਾਣੀ ਪੈਣ ਦੇ ਕਾਰਨ ਜਿਹੜਾ ਜੋੜ ਹੁੰਦਾ ਉਹ ਟੁੱਟ ਜਾਂਦਾ, ਉਹਦੇ ਕਰਕੇ ਇਹ ਮਿਸਿੰਗ ਪ੍ਰੋਬਲਮ ਕਰਦਾ, ਝੂਟੇ ਮਾਰਨ ਲੱਗ ਜਾਂਦਾ। ਕਿਉਂਕਿ ਜਦੋਂ ਤੱਕ ਤਾਰ ਐ ਨਾਲ ਲੱਗੀ ਨੇ ਸਹੀ ਚੱਲਦਾ, ਜੇ ਦੂਰ ਹੋ ਜਾਂਦੇ ਫਿਰ ਝਟਕੇ ਮਾਰਨ ਲੱਗ ਜਾਂਦਾ, ਕਿਉਂਕਿ ਇਹ ਡਿਸਕਨੈਕਟ ਹੋਈ ਜਾਂਦੀ ਹੈ ਬਈ। ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਹੋਰ ਵੀਰਾਂ ਤੱਕ ਹੀ ਪਹੁੰਚ ਜਾਣ ਤੇ ਉਹ ਮੱਥਾ ਬਹੁਤਾ ਨਾ ਮਾਰਨ ਵੀ ਉਲਝ ਜਾਂਦਾ ਕੇਸ ਯਾਰ, ਕੋਇਲ ਲਾਈਏ ਕਿ ਯਾਰ ਪਲੱਗ ਲਾਈਏ ਜਾਂ ਸੀਡੀਏ ਕੋਇਲ ਲਾਈਏ, ਕੀ ਕੀ ਲਾਈਏ ਯਾਰ, ਗੱਲ ਸਮਝ ਤੋਂ ਬਾਹਰ ਹੋ ਜਾਂਦੀ ਆ। ਜਿਹੜੇ ਇਹ ਨਵੇਂ ਮਾਡਲ ਮੋਟਰਸਾਈਕਲ ਆ, ਜਿਵੇਂ ਇਸ ਤਰ੍ਹਾਂ ਦੀ ਕੋਇਲ ਲੱਗੀ ਹੁੰਦੀ ਹੈ, ਆ ਦੇਖ ਸਕਦੇ ਹੋ ਬਈ, ਜਿਹੜੀ ਇਹ ਕੋਇਲਾਂ ਨਾਲ ਜਲਦੀ ਖਰਾਬ ਨਹੀਂ ਹੁੰਦੀਆਂ। ਇਹਨਾਂ ਮੋਟਰਸਾਈਕਲਾਂ ਦੇ ਵਿੱਚ ਸਭ ਤੋਂ ਵੱਧ ਕੋਇਲ ਆਹ ਖਰਾਬ ਹੁੰਦੀ ਹੈ, ਠੀਕ ਹੈ। ਹੋਰ ਇਹਦੀ ਜਲਦੀ ਕੋਇਲ ਨਹੀਂ ਖਰਾਬ ਹੁੰਦੀ, ਤੇ ਆਹ ਜਿਹੜੀ ਕੋਇਲ ਹੈ ਇਹ ਵੀ ਖਰਾਬ ਹੋ ਜਾਂਦੀ ਹੈ। ਇਹਦਾ ਤੁਹਾਨੂੰ ਕਿਵੇਂ ਪਤਾ ਲੱਗੂਗਾ, ਉਹ ਤੁਹਾਨੂੰ ਅਗਲੀ ਵੀਡੀਓ ਵਿੱਚ ਮਲਟੀਮੀਟਰ ਨਾਲ ਦਿਖਾ ਕੇ ਦਿਖਾਵਾਂਗੇ ਵੀ ਇਸ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ। ਲੈ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ ਆਪਣੇ ਯਾਰਾਂ ਮਿੱਤਰਾਂ ਨੂੰ, ਕਿਉਂਕਿ ਉਹਨਾਂ ਨੂੰ ਵੀ ਪਤਾ ਲੱਗ ਜੇ, ਉਹ ਵੀ ਬਹੁਤਾ ਮੱਥਾ ਨਾ ਮਾਰਨ, ਤੇ ਇਸ ਤਰ੍ਹਾਂ ਦੀ ਵੀਡੀਓ ਅਸੀਂ ਅੱਗੇ ਵੀ ਬਣਾਉਂਦੇ ਰਹਾਂਗੇ। Thank you.